ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਿੰਘੋ, ਬੇਨਤੀ ਹੈ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨ ਲੱਗਿਆ, ਬੇਨਤੀ ਸੁਣੋ, ਥੋੜੇ ਜਿਹੇ ਟਾਈਮ ਦੀ ਬੇਨਤੀ ਹੈ, ਅਰਜ਼ ਹੈ ਮੇਰੇ ਪੰਜਾਬੀ ਭਰਾਵਾਂ ਨੂੰ, ਮੇਰੇ ਹਰ ਪਿੰਡ, ਹਰ ਸ਼ਹਿਰ, ਪਿੰਡਾਂ ਵਿੱਚ ਵਸਦੇ ਭਰਾਵਾਂ ਨੂੰ ਕਿ ਬਾਈ ਹੁਣ ਆਪਣੇ ਕੋਲੇ ਵਕਤ ਹੈ, ਹੁਣ ਆਪਣੇ ਕੋਲੇ ਵੇਲਾ ਹੈ ਨਸ਼ਾ ਆਪਦੇ ਆਪ ਖਤਮ ਕਰਨ ਦਾ। ਪਿੰਡਾਂ 'ਚ ਵੋਟਾਂ ਨੇ ਸਰਪੰਚੀ ਦੀਆਂ, ਕਿਤੇ ਉਹੀ ਨਾ ਹੋਵੇ ਆਪਾਂ ਪੰਜ ਸਾਲ ਫੇਰ ਰੁਕਦੇ ਰਹੀਏ। sarpanch ਨੂੰ ਗੁਰਦੁਆਰੇ, ਉਹਨੂੰ sarpanch ਚੁਣੋ, ਉਹਨੂੰ ਵੋਟਾਂ ਪਾਓ ਜੋ ਗੁਰਦੁਆਰੇ ਗੁਰੂ ਘਰ ਖੜ ਕੇ, ਜੋ ਸਿੱਖ ਹੈ ਮੰਦਰ 'ਚ ਖੜ ਕੇ, ਜੋ ਹਿੰਦੂ ਹੈ ਮੁਸਲਮ ਹੈ ਮਸਜਿਦ 'ਚ ਖੜ ਕੇ ਜੋ ਸਹੁੰ ਖਾਵੇ ਵੀ ਮੇਰੇ ਪਿੰਡ 'ਚ ਨਸ਼ਾ ਨਹੀਂ ਵਿਕਣ ਦਿੰਦਾ ਮੈਂ ਪੰਜ ਸਾਲ, ਮੇਰੇ ਪਿੰਡ 'ਚ ਨਸ਼ਾ ਮੈਂ ਵਿਕਣ ਨਹੀਂ ਦਿੰਦਾ, ਜੇ ਚੁੰਡੀ ਨਸ਼ਾ ਵਿਕ ਗਿਆ ਤਾਂ ਮੇਰੇ ਗਲ 'ਚ ਛਿੱਤਰਾਂ ਦਾ ਹਾਰ ਪਾ ਲਿਓ, ਮੇਰੇ ਪਿੰਡ 'ਚ ਮੌਤ ਨਹੀਂ ਹੁੰਦੀ। ਜਿਹੜੇ ਪਿੰਡਾਂ 'ਚ ਮੌਤਾਂ ਹੁੰਦੀਆਂ ਨਸ਼ੇ ਨਾਲ ਜਾਂ ਜਿਹੜੇ ਪਿੰਡਾਂ 'ਚ ਸਮਾਨ ਨਸ਼ਾ ਵਿਕਦਾ ਹੈ, ਉਹ ਪਿੰਡ 'ਚ ਬੰਦਾ ਗੁਰੂ ਘਰ ਜਾ ਕੇ ਸਹੁੰ ਖਾਵੇ ਵੀ ਜੇ ਮੇਰੇ ਪਿੰਡ 'ਚ ਮੌਤ ਹੋ ਗਈ ਤਾਂ ਬਰੋਬਰ ਮੌਤ ਹੋਊ ਮੇਰੀ ਜਾਂ ਮੇਰੇ ਪਰਿਵਾਰ ਦੀ, ਤਾਂ ਸਰਪੰਚੀ ਦਿਓ। ਨਹੀਂ ਤਾਂ ਦਾਰੂ ਵੰਡੀ ਜਾਂਦੇ ਨੇ ਲੋਕ ਪਿੰਡਾਂ 'ਚ, ਸ਼ਰਾਬਾਂ ਵੰਡੀ ਜਾਂਦੇ ਨੇ, ਬਾਲਟੀਆਂ 'ਚ ਭਰ ਭਰ ਪਿਆਈ ਜਾਂਦੇ ਨੇ, ਹਨਾ, ਉਹੀ ਬਾਹਾਂ ਉਹੀ ਕਹਾੜਾ ਫੇਰ ਚੱਲੀ ਜਾਂਦਾ। ਫਿਰ ਉਹਨਾਂ ਨੇ ਪੰਜ ਸਾਲ ਕਿੱਥੋਂ ਕੰਮ ਸਹੀ ਕਰਦੇ ਆ, ਚਿੱਟੇ ਕੱਪੜੇ ਪਾ ਕੇ ਥਾਣਿਆਂ 'ਚ ਹੀ ਜਾਣਾ, ਫਿਰ ਤਾਂ ਮੁਨਸ਼ੀਆਂ ਐਸਐਚਓ ਨੂੰ ਰੁਪਈਏ ਖਾਣੇ ਆ, ਖਵਾਉਣੇ ਆ, ਹਨਾ, ਲੋਕਾਂ ਦੀਆਂ ਲੜਾਈਆਂ ਨੂੰ ਲੈ ਕੇ ਜਾਣਾ, ਦੋਨੇ ਪਾਸਿਓਂ ਦਲਾਲੀ ਕਰਨੀ ਹੈ, ਇਹੀ ਕੰਮ ਹੁੰਦਾ। ਹਾਲਾਂ ਨਹੀਂ ਤਾਂ sarpanch ਦਾ ਕੰਮ ਹੀ ਨਹੀਂ ਥਾਣੇ ਜਾਣ ਦਾ ਯਾਰ, ਨਾ ਕਿਸੇ ਨੂੰ ਜਾਣ ਦੇਣਾ ਪਿੰਡ ਦੇ ਬੰਦੇ ਨੂੰ, ਨਾ ਆਪ ਜਾਣਾ। sarpanch ਦਾ ਕੰਮ ਤਾਂ ਹੁਣ ਉੱਥੇ ਹੀ ਆਹ ਗਲੀ ਪੱਕੀ ਕਰਵਾ ਦਾਂਗੇ, ਨਾਲੀ ਪੱਕੀ ਕਰਵਾ ਦਾਂਗੇ। ਮੈਂ ਹਾਲੇ ਤੱਕ ਇੱਕ ਬੰਦਾ ਪਿੰਡ ਦਾ sarpanch ਉੱਠ ਕੇ ਐ ਹਿੱਕ ਥੱਪ ਕੇ ਗੁਰੂ ਘਰ ਖੜ ਕੇ ਵੀ ਮੈਂ ਪਿੰਡ 'ਚ ਨਸ਼ਾ ਨਹੀਂ ਵਿਕਣ ਦਿੰਦਾ, ਵੀ ਮੈਂ ਹੋਰ ਕੱਖ ਨਹੀਂ ਕਰਾਉਂਦਾ, ਪਿੰਡ 'ਚ ਨਸ਼ਾ ਨਹੀਂ ਵਿਕਣ ਦਿੰਦਾ, ਗਰਾਊਂਡ ਬਣਾਉਂਗਾ ਪਿੰਡਾਂ ਦੀ ਪ- ਜਿਹੜੀ ਸ- ਪੰਚਾਇਤ ਉੱਥੇ ਗਰਾਊਂਡ ਬਣਾ ਕੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਉਂਗਾ। ਸਕੂਲ ਕਿਸੇ ਨੂੰ ਪ੍ਰਾਈਵੇਟ ਸਕੂਲ 'ਚ ਜਾਣ ਦੀ ਲੋੜ ਨਹੀਂ, ਜਿਹੜਾ ਪਿੰਡ ਸਕੂਲ ਆ ਉਹਨੂੰ ਇਹੋ ਜਿਹਾ ਬਣਾ ਦਾਂਗੇ ਵੀ ਇੱਥੇ ਆਈ ਪੀ ਐਸ ਪੀ ਸੀ ਐਸ ਨਿਕਲਣਗੇ। ਕੋਈ ਬਾਹਲੀ ਵੱਡੀ ਗੱਲ ਨਹੀਂ, ਕੋਈ ਬਹੁਤੀ ਖਰਚੇ ਵਾਲੀ ਗੱਲ ਨਹੀਂ, ਇਹ ਨਾਰਮਲ ਗੱਲ ਆ ਹਰੇਕ ਪਿੰਡ ਵਾਸਤੇ। ਕਿਉਂ ਆਪਾਂ ਬੜਾ ਖਰਚਾ ਕਰ ਦਿੰਦੇ ਆ ਹੋਰ ਸਮਾਗਮਾਂ ਤੇ। ਸੋ ਭਾਈ ਜਾਗੋ, ਵੱਧ ਤੋਂ ਵੱਧ ਇਹ ਆਵਾਜ਼ ਚੱਕੋ। ਖਬਰੇ ਕਿਤੇ ਵੀਹ ਪਿੰਡਾਂ 'ਚ, ਪੰਜਾਹ ਪਿੰਡਾਂ 'ਚ ਇਹੋ ਜਿਹੇ ਬੰਦੇ ਇਹ sarpanch ਇੱਕ ਥਾਪੜ ਦੇਣ ਵੀ ਅਸੀਂ ਆਪਦੇ ਪਿੰਡਾਂ 'ਚ ਨਸ਼ਾ ਨਹੀਂ ਵਿਕਣ ਦਿੰਦੇ। ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਯਾਰ ਸਾਡੇ ਏਰੀਏ ਸਾਰੇ ਕਿਤੇ ਮੈਨੂੰ ਸਾਰੇ ਪਿੰਡਾਂ ਦੇ ਸਰਪੰਚਾਂ ਦੀ ਮੋਸਟਲੀ ਆਊਟ ਆਫ ਅੱਸੀ ਜਾਂ ਸੱਤਰ ਹੰਡਰਡ ਚੋਂ ਸੌ ਚੋਂ ਅੱਸੀ ਜਾਂ ਸੱਤਰ ਬੰਦੇ ਇਹੋ ਜਿਹੇ ਨੇ ਜਿਹੜੇ ਨਸ਼ਾ ਵੇਚਦੇ ਰਹੇ ਨੇ, ਜੋ ਅੱਜ ਕੱਲ੍ਹ ਇਲੈਕਸ਼ਨਾਂ 'ਚ ਮੂਹਰੇ ਲੱਗੇ ਹੋਏ ਨੇ ਤੇ ਸਾਡੇ ਲੋਕ ਉਹਨਾਂ ਦੀ ਵਾਹ ਵਾਹ ਕਰਦੇ ਨੇ, ਉਹਨਾਂ ਦੀ ਜੈ ਜੈਕਾਰ ਕਰਦੇ ਨੇ। ਦਾਰੂਆਂ ਦੀਆਂ ਬਾਲਟੀਆਂ ਆਮ ਹੈ, ਭੁੱਕੀ ਫੀਮ, ਸਿਗਨੇਚਰ ਅੱਡ, ਚਿੱਟਾ ਅੱਡ। ਤਾਂ ਯਾਰ ਆਪਾਂ ਕੀ ਕਰਨਾ, ਜ਼ਿਆਦਾਤਰ ਲੀਡਰਾਂ ਦੇ ਚਮਚੇ ਨੇ ਯਾਰ, ਗੱਲ ਮੰਗੋ ਵੱਡੇ ਲੀਡਰਾਂ ਦੇ ਚਮਚੇ ਨੇ।
Sarpanch ਇਹੋ ਜਿਹਾ ਚਾਹੀਦਾ ਜਿਹੜਾ ਐਸਐਸਪੀ ਨਾਲ ਵੀ, ਡੀਸੀ ਨਾਲ ਵੀ ਅੱਖਾਂ 'ਚ ਅੱਖ ਪਾ ਕੇ ਗੱਲ ਕਰ ਲੇ, ਪਿੰਡ ਦਾ ਕੰਮ ਕਰਾ ਲੇ, ਨਾ ਕਿ ਥਾਣੇ 'ਚ ਜਾ ਕੇ ਜੀ ਆ ਲਓ ਥੱਲੋਂ ਟੇਬਲ ਤੋਂ ਥੋੜੇ ਤੁਸੀਂ ਰੱਖੋ ਥੋੜੇ ਮੈਂ ਉਹ ਕਰਨ ਵਾਲਾ ਨਹੀਂ ਚਾਹੀਦਾ। ਨਸ਼ੇ ਵਾਲੇ ਦੀ ਕੀ ਮਜਾਲ ਹੈ ਪਿੰਡ 'ਚ ਨਸ਼ਾ ਵਿਕਦੇ, sarpanch ਕਾਇਮ ਹੋਵੇ, ਜੁੱਤੀ ਵਾਲਾ ਹੋਵੇ। ਗੱਲ ਤਾਂ sarpanch ਹੀ ਆਪ ਉਹ ਖੜੇ ਨੇ ਜਿਹੜੇ ਵੇਚਦੇ ਨੇ ਜਾਂ ਪਹਿਲਾਂ ਉਹ ਸੀ ਤਿੰਨ ਤਿੰਨ ਪਲਾਨ ਦੋ ਦੋ ਪਲਾਨ। ਸੋ ਭਾਈ ਤਕੜੇ ਹੋ ਕੇ ਗੁਰਦੁਆਰੇ ਲੈ ਜਾ ਕੇ ਸੌਹਾਂ ਪਵਾਓ ਸਰਪੰਚਾਂ ਨੂੰ ਵੀ ਆਹ ਸਹੁੰ ਖਾ ਵੀ ਪਿੰਡ 'ਚ ਜੇ ਚੁੰਡੀ ਵੀ ਨਸ਼ਾ ਵਿਕਦਾ, ਕਿਸ ਨੇ ਕਹਿਤਾ ਪਿੰਡ 'ਚ ਨਸ਼ਾ ਵਿਕਦਾ ਤਾਂ ਤੇਰੇ ਜੁੱਤੀਆਂ ਦਾ ਹਾਰ ਪਵਾਵਾਂਗੇ, ਤੂੰ ਆਪ ਪਾਵੇਂਗਾ। Sarpanch 'ਚ ਸਾਰੀ ਪਾਵਰ ਆ ਯਾਰ, sarpanch ਨਸ਼ਾ ਵਿਕਣਾ ਬੰਦ ਕਰਵਾ ਸਕਦਾ। ਸੋ ਭਾਈ ਇਹ ਗੱਲ ਦਾ ਗੌਰ ਕਰਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਚੰਗੀ ਲੱਗੀ ਹੋਵੇ ਬਾਈ, ਵੱਧ ਘੱਟ ਬੋਲਾਂਗੇ ਮਾਫ ਕਰਿਓ, ਕਿਉਂਕਿ ਬਾਈ ਯਾਰ ਅਸੀਂ ਕਿੰਨਾ ਕੁ ਲੜੀ ਜਾਈਏ, ਹੁਣ ਲੋਕਾਂ ਨੂੰ ਵੀ ਚਾਹੀਦਾ ਨਾ ਹੁਣ ਵੋਟਾਂ ਨੇ ਉਹ ਬੋਲਣ ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਓ ਬਾਈ ਵੱਧ ਤੋਂ ਵੱਧ।